ਦੇ ਵੇੜੇ ਨੱਚਦੀ ਨੱਚਦੀ ਜਵਾਨੀ ਵਾਲੇ ਜੋ
ਜੋ ਇੱਥੋਂ ਦੇ ਪ੍ਰਿੰਸੀਪਲ ਸਾਹਿਬ ਨੇ ਜੋ ਤਿਆਰੀਆਂ ਕਰਵਾਈਆਂ ਸੀ, ਇੱਕ ਡਾਇਰੈਕਸ਼ਨ ਦੇ ਕਰਕੇ, ਜੋ ਅਧਿਆਪਕਾਂ ਦੀ ਮਿਹਨਤ ਸੀ, ਉਹ ਕਾਬਿਲੇ ਤਾਰੀਫ ਸੀਗੀ।
ਅੱਜ ਜਿੱਥੇ ਬੱਚਿਆਂ ਦਾ ਕਲਚਰਲ ਪ੍ਰੋਗਰਾਮ ਸੀ, ਜਿਹਦੇ ਵਿੱਚ ਵੱਖ-ਵੱਖ ਸਟੇਟਾਂ ਦੇ ਵੰਨਗੀਆਂ ਪੇਸ਼ ਕੀਤੀਆਂ ਗਈਆਂ।
ਦੀਆਂ ਤੋਰਾਂ ਹਰੀਆਂ ਨਿਮਾਂ ਦੇ ਹੇਠ ਵੇ ਮੈਂ ਬੈਠ ਕਸੀਦਾ ਕੱਢ ਰਹੀ ਆਂ। ਹਰੀਆਂ ਨਿਮਾਂ ਦੇ ਹੇਠ ਵੇ ਮੈਂ ਬੈਠ ਕਸੀਦਾ ਕੱਢ ਰਹੀ ਆਂ। ਓ ਉੱਡ ਜਾਵੇ ਕਾਲੇ ਕਾਵਾਂ ਵੇ ਮੈਂ ਮਾਹੀਏ ਨੂੰ ਚੇਤੇ ਕਰਦੀ ਆਂ। ਵਿੱਚ ਤਰਿੰਜਣਾ ਕੱਤਦੀ ਵੇ ਮੈਂ ਨਾਲ ਸਹੇਲੀਆਂ ਹੱਸਦੀ।
ਇਸ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸ਼ਹਿਰ ਰਾਮਪੁਰਾ ਫੂਲ ਦੇ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਵਿੱਚ ਸਾਲਾਨਾ ਸਮਾਰੋਹ ਕਰਵਾਇਆ ਗਿਆ, ਜਿਸ ਵਿੱਚ ਜ਼ਿਲ੍ਹਾ ਸਿੱਖਿਆ ਅਫਸਰ ਸ਼ਾਮਲ ਹੋਏ। ਵੱਖ-ਵੱਖ ਖੇਤਰਾਂ ਵਿੱਚ ਪੋਜੀਸ਼ਨਾਂ ਪ੍ਰਾਪਤ ਕਰਨ ਵਾਲੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ। ਆਓ ਇਸ ਵਿਸ਼ੇ ਦੀ ਹੋਰ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਆਪਾਂ ਇਸ ਵੀਡੀਓ ਨੂੰ ਅੱਗੇ ਵੇਖਦੇ ਹਾਂ ਅਤੇ ਪੂਰੀ ਜਾਣਕਾਰੀ ਪ੍ਰਾਪਤ ਕਰਦੇ ਹਾਂ।
ਦੂਜੀ ਸਾਡੇ ਬੱਚਿਆਂ ਦਾ ਡਿਸਿਪਲਨ, ਦੋਨੇ ਪਾਸੇ ਤੁਹਾਡੇ ਸਾਡੇ ਬੱਚੇ ਬੈਠੇ ਨੇ, ਦੇਖ ਲਓ ਵੀ ਅੱਜ ਕਿੰਨਾ ਕੁ ਤੁਹਾਨੂੰ ਤੰਗ ਕੀਤਾ ਗਿਆ। ਜੇ ਵਧੀਆ ਲੱਗਿਆ ਵੀ ਨਹੀਂ ਤੰਗ ਕੀਤਾ ਤਾਂ ਤਾੜੀਆਂ ਮਾਰ ਦਿਓ। ਇੱਕ ਹੌਸਲਾ ਅਫਜ਼ਾਈ ਪੂਰੀ ਟੀਮ ਦੀ ਕਰਦੇ ਸਾਡੀ ਵੀ, ਜਿਹੜੀ ਪਿੱਛੇ ਬੈਠੇ ਨੇ। ਕਈ ਟੀਚਰਾਂ ਨੇ ਸਾਰਾ ਫੰਕਸ਼ਨ ਨਹੀਂ ਦੇਖਿਆ, ਉਹ ਕਿਸੇ ਕਮਰੇ 'ਚ ਬੈਠੇ ਨੇ, ਉੱਥੇ ਦੇਖ ਕੰਮ ਕਰੀ ਜਾਂਦੇ ਨੇ। ਤੇ ਹੁਣ ਮੈਂ ਬੇਨਤੀ ਕਰਾਂਗਾ, ਗਿੱਧਾ ਬਾਕੀ ਹੈ ਜੀ, ਗਿੱਧੇ ਤੋਂ ਬਿਨਾਂ ਪੰਜਾਬ ਦਾ ਕੋਈ ਫੰਕਸ਼ਨ ਸਿਰੇ ਨਹੀਂ ਚੜ੍ਹਦਾ। ਉਸ ਤੋਂ ਪਹਿਲਾਂ ਮੈਂ ਸਾਡੇ ਜ਼ਿਲ੍ਹੇ ਦੇ, ਸਾਡੇ ਮਹਿਕਮੇ ਦੇ ਸਭ
ਨੀ ਤਰਿੰਜਣਾ ਦੇ ਵੇੜੇ ਨੱਚਦੀ ਨੱਚਦੀ ਜਵਾਨੀ ਵਾਲੇ ਜੋ, ਨੀ ਤਰਿੰਜਣਾ ਦੇ ਵੇੜੇ ਨੱਚਦੀ ਨੱਚਦੀ ਜਵਾਨੀ ਵਾਲੇ ਜੋ। ਨੀ ਕੁੜੇ, ਨੀ ਨੱਚਣ ਦੀ ਕੀ ਗੱਲ ਐ, ਮੈਂ ਤਾਂ ਪਾ ਦੂੰ ਨੇਰੀਆਂ। ਨੀ ਵੇਣੀ ਕਿਹਨੂੰ ਆ ਫਿਰ? ਲੈ ਸਤਿਗੁਰ ਦਾ ਨਾਂ। ਵਾਹਿਗੁਰੂ। ਸਿਰ ਕੱਜ ਕੇ ਤੇ ਆ ਲੈ ਸਤਿਗੁਰ ਨੂੰ, ਤਰਿੰਜਣਾ ਚ ਲਾ ਲੈ ਰੌਣਕਾਂ। ਸਿਰ ਕੱਜ ਕੇ ਤੇ ਆ ਲੈ ਸਤਿਗੁਰ ਨੂੰ, ਤਰਿੰਜਣਾ ਚ ਲਾ ਲੈ ਰੌਣਕਾਂ। ਲਿਪ ਜਾ ਲਿਪ ਜਾ ਨੀ ਕਪਾਹ ਦੀਏ ਛੱਡੀਏ, ਬਾਦਲਾਂ ਨੂੰ ਲੰਘ ਲੈਣ ਦੇ। ਲਿਪ ਜਾ ਲਿਪ ਜਾ ਨੀ ਕਪਾਹ ਦੀਏ ਛੱਡੀਏ, ਬਾਦਲਾਂ ਨੂੰ ਲੰਘ ਲੈਣ ਦੇ। ਲੰਬੀ ਲੱਚੀ ਨੇ ਪੰਜੇ ਪਾਂਕੜ ਵਾਲੀਆਂ, ਗਿੱਧੇ ਦੇ ਵਿੱਚ ਨੱਚਦੀ ਫਿਰੇ। ਲੰਬੀ ਲੱਚੀ ਨੇ ਪੰਜੇ ਪਾਂਕੜ ਵਾਲੀਆਂ, ਗਿੱਧੇ ਦੇ ਵਿੱਚ ਨੱਚਦੀ ਫਿਰੇ। ਗਿੱਧੇ ਦੇ ਵਿੱਚ ਪਾਉਣ ਬੋਲੀਆਂ ਕੁੜੀਆਂ ਤੇ ਮੁਟਿਆਰਾਂ, ਬਈ ਵਾਰੋ ਵਾਰੀ ਮਾਰਨ ਗੇੜੇ ਹੁਸਨ ਦੀਆਂ ਸਰਕਾਰਾਂ। ਨੱਚ ਲੈ ਮੋਰਨੀਏ, ਪੰਜ ਪਤਾਸੇ ਵਾਰਾਂ, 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 ਨੱਚ ਲੈ ਮੋਰਨੀਏ। ਗਿੱਧੇ ਦੇ ਵਿੱਚ ਵਜੇ ਢੋਲਕੀ, ਤਾਲੋ ਤਾਲ ਵਿੱਚ ਤ੍ਰਿੰਜਣਾ ਦੇ ਪੈਂਦੀ ਵੇ ਕਮਾਲ, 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 ਵਿੱਚ ਤ੍ਰਿੰਜਣਾ ਦੇ। ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬਾਹੀਂ ਚੂੜਾ ਪਾਇਆ ਤੇਰੇ ਵੇਖਣ ਨੂੰ, ਚਰਖਾ ਗਲੀ ਵੇਖਣ ਨੂੰ, ਚਰਖਾ ਗਲੀ ਵਿੱਚ ਡਾਇਆ ਤੇਰੇ ਵੇਖਣ ਨੂੰ, ਚਰਖਾ ਗਲੀ ਵਿੱਚ ਡਾਇਆ ਤੇਰੇ ਵੇਖਣ ਨੂੰ, ਚਰਖਾ ਗਲੀ ਵਿੱਚ ਡਾਇਆ ਤੇਰੇ ਵੇਖਣ ਨੂੰ। ਵਿੱਚ ਤਰਿੰਜਣ ਗਿੱਧਾ ਪੈਂਦਾ, ਧੂੜ ਸਮਾਨੀ ਉੱਡੀ ਹੇਠ ਪਰੋਟੇ ਦੇ, ਪੈਂਦੀ ਵੇਖੀ ਲੁੱਡੀ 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 ਹੇਠ ਪਰੋਟੇ ਦੇ। ਪੈਂਦੀ ਆ ਬਈ ਪੈਂਦੀ ਆ, ਵੇਖ ਲੁੱਡੀ ਪੈਂਦੀ ਆ, ਪੈਂਦੀ ਆ ਬਈ ਪੈਂਦੀ ਆ, ਵੇਖ ਲੁੱਡੀ ਪੈਂਦੀ ਆ, ਪੈਂਦੀ ਆ ਬਈ ਪੈਂਦੀ ਆ, ਵੇਖ ਲੁੱਡੀ ਪੈਂਦੀ ਆ। ਮੇਰੀ ਜਿੰਦੜੀ ਨੂੰ ਕੁੰਜੀਆਂ ਕਿਹਨੇ ਲਾਈਆਂ, ਮੇਰੀ ਜਿੰਦੜੀ ਨੂੰ ਕੁੰਜੀਆਂ ਕਿਹਨੇ ਲਾਈਆਂ? ਨਾ ਮੈਂ ਲਾਈਆਂ ਨਾ ਤੈਂ ਲਾਈਆਂ, ਤੂੰ ਸੁੱਤਾ ਪਿਆ ਤੇ ਮੈਂ ਮੁੜ ਆਈਆਂ। ਕਬੂਤਰ ਗੁੱਟ ਕੋ ਬੋਲ ਗਿਆ ਨੀ ਮੇਰਾ ਨਰਮ ਕਾਲਜਾ, ਆ ਆ ਨਰਮ ਕਾਲਜਾ ਡੋਲ ਗਿਆ, ਮੇਰਾ ਨਰਮ ਕਾਲਜਾ ਡੋਲ ਗਿਆ, ਨਰਮ ਕਾਲਜਾ ਡੋਲ ਗਿਆ ਨੀ ਮੇਰਾ ਨਰਮ ਕਾਲਜਾ। ਮਾਹੀ ਆਇਆ ਨੀ ਕੰਡਾ ਕੜਵਾਇਆ, ਮਾਹੀ ਕਾਲਾ ਟਿੱਕਾ ਲਾਇਆ, ਮੈਂ ਚੋਰੀ ਚੋਰੀ ਤੱਕਦੀ ਫਿਰਾਂ। ਮਾਹੀ ਆਇਆ ਨੀ ਕੰਡਾ ਕੜਵਾਇਆ, ਮੈਂ ਚੋਰੀ ਚੋਰੀ ਤੱਕਦੀ ਫਿਰਾਂ। ਮਾਹੀ ਆਇਆ ਨੀ ਕੰਡਾ ਕੜਵਾਇਆ, ਮੈਂ ਚੋਰੀ ਚੋਰੀ ਤੱਕਦੀ ਫਿਰਾਂ। ਪਿੱਪਲਾ ਵੇ ਮੇਰੇ ਪੇਕੇ ਪਿੰਡ ਦਾ, ਤੇਰੀਆਂ ਠੰਡੀਆਂ ਛਾਵਾਂ, ਬਈ ਟਾਪ ਤੇਰੀ ਦਾ ਠੰਡਾ ਪਾਣੀ, ਟਾਪ ਤੇਰੀ ਦਾ ਠੰਡਾ ਪਾਣੀ, ਉੱਤੋਂ ਬੂਰਾ ਟਾਵਾਂ। ਮਾਪਿਓ ਵੇ ਤੁਹਾਡਾ ਜਸ ਕਿਤੇ ਆ, ਜਸ ਕਿਤੇ ਆ, ਜਸ ਕਿਤੇ ਆ ਵਿੱਚ ਗਾਵਾਂ। ਮਾਪਿਓ ਵੇ ਤੁਹਾਡਾ ਜਸ ਕਿਤੇ ਆ ਵਿੱਚ ਗਾਵਾਂ, ਮਾਪਿਓ ਵੇ ਤੁਹਾਡਾ ਜਸ ਕਿਤੇ ਆ ਵਿੱਚ ਗਾਵਾਂ, ਮਾਪਿਓ ਵੇ ਤੁਹਾਡਾ। ਮਾਂ ਦੀ ਕਮਲੀ ਸਹੁਰੇ ਚੱਲੀ, ਮਾਂ ਦੀ ਕਮਲੀ ਸਹੁਰੇ ਚੱਲੀ, ਹੋ ਗਈ ਇਕੱਠੀ ਟੋਲੀ। ਕਮਲੀ ਮੇਲੇ ਕੇ ਤਾਜਾ ਸਾਨੂੰ ਇੱਕ ਸੁਣਾ ਜਾ ਬੋਲੀ, ਕਮਲੀ ਮੇਲੇ ਕੇ ਤਾਜਾ ਸਾਨੂੰ ਇੱਕ ਸੁਣਾ ਜਾ ਬੋਲੀ।
ਨੀ ਕਮਲੀਏ ਨੀ, ਸਹੁਰੇ ਜਾਂਦੀ ਜਾਂਦੀ ਇੱਕ ਬੋਲੀ ਤਾਂ ਸੁਣਾ ਜਾ।
ਮੈਂ ਨੀ ਦਾਦੀ, ਪਹਿਲਾਂ ਤਾਂ ਤੂੰ ਮੇਰੇ ਨਾਲ ਬੋਲੀ ਪਾਉਂਗੀ।
ਨੀ ਪਾਉਂਗੀ, ਪਾਉਂਗੀ।
ਤੁਸੀਂ ਸਾਰੀਆਂ ਮੇਰੇ ਨਾਲ ਬੋਲੀ ਪਾਉਂਗੀਆਂ।
ਹਾਂ ਬਈ ਹਾਂ। ਖਾਣ ਨੂੰ ਪਤੋੜ ਹੁੰਦੇ, ਖਾਣ ਨੂੰ ਪਤੋੜ ਹੁੰਦੇ, ਚੁੱਪਣ ਨੂੰ ਗਨੇਰੀਆਂ, ਚੁੱਪਣ ਨੂੰ ਗਨੇਰੀਆਂ। ਓ ਵੇ ਤਾਤੀ ਨੀ ਕਿਹੜਾ ਉਹ ਸਿੰਗਲ ਜਿਹਾ ਨਾ ਤਾਤੀ, ਉਹ ਵੇ ਢਿੱਲੇ ਜਿਹੇ ਪਜਾਮੇ ਵਾਲਾ। ਨੀ ਕੀ ਕਹਿੰਦਾ ਉਹ? ਗੱਲਾਂ ਕਰਦਾ ਤੇਰੀਆਂ। ਢਿੱਲੇ ਜਿਹੇ ਪਜਾਮੇ ਵਾਲਾ ਗੱਲਾਂ ਕਰਦਾ ਤੇਰੀਆਂ, ਢਿੱਲੇ ਜਿਹੇ ਪਜਾਮੇ ਵਾਲਾ ਗੱਲਾਂ ਕਰਦਾ ਤੇਰੀਆਂ। ਵਗਦੀ ਰਾਵੀ ਦੇ ਵਿੱਚ ਸੁੱਟਦੀਆਂ ਵਾਲੀਆਂ, ਵਗਦੀ ਰਾਵੀ ਦੇ ਵਿੱਚ ਸੁੱਟਦੀਆਂ ਵਾਲੀਆਂ। ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਸਾਡੇ ਵਿੱਚ ਹਾਜ਼ਰੀਨ ਬਹੁਤ ਹੀ ਡਿਗਨਿਟਰੀ ਪਰਸਨੈਲਿਟੀਜ਼, ਇਸ ਸਕੂਲ ਦੇ ਪ੍ਰਿੰਸੀਪਲ ਸਾਹਿਬਾਨ, ਵੱਖ-ਵੱਖ ਸਕੂਲਾਂ ਤੋਂ ਆਏ ਹੋਏ ਅਧਿਆਪਕ ਸਾਹਿਬਾਨ, ਪ੍ਰਿੰਸੀਪਲ ਸਾਹਿਬਾਨ, ਬੱਚਿਆਂ ਦੇ ਮਾਪੇ ਸਾਹਿਬਾਨ ਤੇ ਪਿਆਰੇ ਬੱਚਿਓ, ਅੱਜ ਬੜਾ ਬਹੁਤ ਹੀ ਸਤਿਕਾਰਯੋਗ ਸਾਡੇ ਡਿਪਟੀ ਡੀਓ ਸਾਹਿਬਾਨ ਉਹ ਵੱਡੇ ਸੀਗੇ ਤੇ ਅੱਜ ਬੜਾ ਸੁਭਾਗਾ ਮੌਕਾ ਸਾਨੂੰ ਪ੍ਰਾਪਤ ਹੋਇਆ ਕਿ ਸਾਡੇ ਵਿੱਚ ਬਹੁਤ ਇੱਕ ਅਹ, ਤੁਸੀਂ ਸਮਝੋਗੇ ਕਿ ਜੇ ਬੱਚਿਆਂ ਦੀ ਇੰਨੀ ਜ਼ਿਆਦਾ ਤਿਆਰੀ ਸੀ ਤੇ ਇੱਕ ਹਾਇਰ ਐਨਰਜੀ ਉਤਰ ਕਰਕੇ ਆਈ। ਸਾਡੇ ਬਹੁਤ ਹੀ ਪਿਆਰੇ ਐਮਐਲਏ ਸਾਹਿਬਾਨ ਔਰ ਬਹੁਤ ਸਾਡੀਆਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਨੂੰ ਆਸ਼ੀਰਵਾਦ ਦੇ ਕਰਕੇ ਗਏ ਹੈ। ਬੱਚਿਓ, ਇੱਕ ਵਾਰੀ ਕਲੈਪਿੰਗ ਤੇ ਬਣਦੀ ਹੈ ਕਿ ਬੜਾ ਹੀ ਸੋ ਨਤਮਸਤਕ ਹਾਂ ਉਸ ਪਰਸਨੈਲਿਟੀ ਨੂੰ ਜਿਨ੍ਹਾਂ ਨੇ ਦਿਲ ਦੀਆਂ ਗਹਿਰਾਈਆਂ ਤੋਂ ਬੱਚਿਆਂ ਨੂੰ ਇੰਨਾ ਪਿਆਰ ਦਿੱਤਾ ਹੈ ਤੇ ਮੇਰੇ ਖਿਆਲ 'ਚ ਇੰਨੀ ਲਹਿਰ ਪੈਦਾ ਹੋ ਗਈ ਹੈ ਸਾਡੇ ਸਾਰੇ ਵਾਤਾਵਰਣ 'ਚ ਕਿ ਵਿਸ਼ਵਾਸ ਕਰ ਸਕਦੇ ਹਾਂ ਕਿ ਜਿਹੜਾ ਅਗਲਾ ਪ੍ਰੋਗਰਾਮ ਹੋਏਗਾ, ਇਸ ਤੋਂ ਵੀ ਬੁਲੰਦੀਆਂ ਤੋਂ ਉੱਪਰ ਹੋਏਗਾ। ਬਹੁਤ ਸਾਰੀਆਂ ਗੱਲਾਂ ਤੁਹਾਡੇ ਨਾਲ ਸਾਡੇ ਤੋਂ ਪਹਿਲਾਂ ਬੁਲਾਰੇ ਕਰ ਚੁੱਕੇ ਹੈ। ਜੋ ਖੂਬੀਆਂ ਨੇ, ਉਹ ਸਾਰੀਆਂ ਦਾ ਵਰਣਨ ਹੋ ਚੁੱਕਿਆ ਹੈ। ਮੇਰੇ ਕੋਲ ਤੇ ਸ਼ਾਇਦ ਓਨੇ ਸ਼ਬਦ ਵੀ ਨਹੀਂ ਹੋਣਗੇ ਜਿੰਨਾ ਕੰਮ ਅੱਜ ਸਾਹਮਣੇ ਆਇਆ ਹੈ। ਬਹੁਤ ਵਾਰ ਮੈਂ ਸਕੂਲ 'ਚ ਪਹਿਲਾਂ ਆ ਚੁੱਕੀ ਹਾਂ ਔਰ ਬੱਚਿਆਂ ਨੂੰ ਆਸ਼ੀਰਵਾਦ ਦਿਲੋਂ ਦੇ ਦੇ ਚੁੱਕੀ ਹਾਂ ਤੇ ਬੱਚਿਆਂ ਵੀ ਬੱਚਿਆਂ ਨੇ ਵੀ ਅੱਜ ਉਹਦੇ ਤੇ ਪੂਰਨ ਆਪਣਾ ਅ, ਯੋਗਦਾਨ ਦਿੱਤਾ ਹੈ, ਪੂਰੀ ਕਲਾ ਦਾ ਪ੍ਰਦਰਸ਼ਨ ਕੀਤਾ ਹੈ। ਬੈਠੇ ਬੈਠੇ ਦੇਖ ਰਹੇ ਸੀ ਆਪਾਂ ਜਿਸ ਟਾਈਮ, ਤਾਂ ਇੱਕ ਹਰ ਇੱਕ ਦੀ ਬਲੱਡ 'ਚ ਇੱਕ ਰਿਦਮ ਆ ਚੁੱਕੀ ਸੀ ਔਰ ਜਿੰਨਾ ਜਿਸਦਾ ਰਿਦਮਿਕਲ ਹੋਇਆ ਉਹ ਬਲੱਡ, ਉਹਨਾਂ ਦਿਲ ਦੀ ਗਹਿਰਾਈ ਤੋਂ ਆਸ਼ੀਰਵਾਦ ਕੱਲੀ ਮੇਰੇ ਤੋਂ ਨਹੀਂ, ਸਾਰੇ ਹੀ ਹਾਜ਼ਰੀਨ ਪਰਸਨੈਲਿਟੀ ਦੇ ਦਿਲ ਚੋਂ ਨਿਕਲੀ ਹੈ ਕਿ ਇਸ ਤਰੀਕੇ ਦੇ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਕਿਉਂ ਨਹੀਂ ਅੱਗੇ ਜਾਣਗੇ। ਉਹ ਦਿਨ ਦੂਰ ਨਹੀਂ ਹੈ ਜਿਸ ਦਿਨ ਇਹ ਬੁਲੰਦੀ ਨੂੰ ਹਾਸਿਲ ਕਰਨਗੇ, ਮੰਜ਼ਿਲ ਇਹਨਾਂ ਦੀ ਕਦਮ ਚੁੰਮੇਗੀ। ਸੋ ਮੈਨੂੰ ਅੱਜ ਪੂਰਾ ਯਕੀਨ ਹੈ ਕਿ ਸਾਡੇ ਸਕੂਲ ਦੇ ਬੱਚੇ, ਅੱਜ ਮੈਂ ਅਨਾਉਂਸਮੈਂਟ ਕਰ ਰਹੀ ਹਾਂ ਬੱਚਿਆਂ ਦੀ ਤਰਫ ਤੋਂ।
ਸੋ ਅੱਜ ਤੋਂ ਪਿਆਰੇ ਬੱਚਿਓ, ਇਸੇ ਤਿਆਰੀ ਵਿੱਚ ਆਪਾਂ ਲੱਗਣਾ ਹੈ ਕਿ ਹੁਣ ਸਾਡੇ ਅੱਗੇ ਟੀਚਾ ਜਿਹੜਾ ਹੈ ਉਹ ਵੱਡਾ ਹੈ। ਆਪਾਂ ਪੂਰੀ ਸਟੇਟ 'ਚ ਨੰਬਰ ਇੱਕ ਆਣਾ ਹੈ। ਹੈ ਹੀ ਹੋ ਤੁਸੀਂ। ਇੱਕ ਸਿਰਫ ਯਾਦ, ਇੱਕ ਤੁਹਾਨੂੰ ਜਾਗ ਲਗਾ ਕੇ ਜਾ ਰਹੀ ਹਾਂ ਕਿ ਤੇ ਔਰ ਇਸ ਸਕੂਲ ਦੇ ਪ੍ਰਿੰਸੀਪਲ ਸਾਹਿਬ ਔਰ ਉਹਨਾਂ ਦੀ ਪੂਰੀ ਟੀਮ ਤੇ। ਸੋ ਇਹ ਕਿਸੇ ਵਿਸ਼ਵਾਸ ਨਾਲ ਮੈਂ ਕਹਿ ਰਹੀ ਹਾਂ, ਸਕੂਲ ਦੀਆਂ ਅਚੀਵਮੈਂਟਸ ਨੇ। ਹੋਰ ਵੀ ਜੇ ਦੇਖਿਆ ਜਾਵੇ, ਕਲਾ ਦੇ ਪੱਖ ਵਿੱਚ ਵੇਖੀਏ ਤਾਂ ਤੁਹਾਡੇ ਸਾਹਮਣੇ ਹੀ ਹੈ, ਜਿੱਥੇ ਬੱਚਿਆਂ ਨੇ ਨ੍ਰਿਤਯ ਕਲਾ, ਉਹਦੇ ਨਾਲ ਨਾਲ ਇਹਨਾਂ ਦੀ ਪੇਂਟਿੰਗਸ ਔਰ ਸਭ ਕੁਝ ਬਹੁਤ ਹੀ ਵਧੀਆ ਤਰੀਕੇ ਨਾਲ, ਸੁਚੱਜੇ ਢੰਗ ਨਾਲ ਲਗਾਇਆ ਗਿਆ ਸੀ। ਸੋ ਆਏ ਹੋਏ ਪਤਵੰਤੇ ਸੱਜਣ ਸਾਰੇ ਇਸ ਗੱਲ ਦੀ ਹਾਮੀ ਭਰਦੇ ਆ ਕਿ ਅੱਜ ਇਹ ਸਾਡਾ ਸਕੂਲ ਬੁਲੰਦੀਆਂ ਤੇ ਹੈ ਔਰ ਪ੍ਰਾਈਵੇਟ ਸਕੂਲਾਂ ਨਾਲੋਂ ਬਹੁਤ ਅੱਗੇ ਜਾ ਚੁੱਕਾ ਹੈ। ਔਰ ਇੱਕ ਆਸ ਤੁਹਾਡੇ ਸਭ ਤੋਂ ਚਾਹੁੰਦੀ ਹਾਂ ਕਿ ਇਸ ਪੂਰੇ ਏਰੀਏ ਦੇ ਵਿੱਚ ਇੱਕ ਹੁੰਗਾਰਾ ਦਿੱਤਾ ਜਾਵੇ ਕਿ ਆਓ ਬੱਚੋ, ਇਸੇ ਸਕੂਲ ਦੇ
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਰਾਮਪੁਰਾ ਮੰਡੀ ਗਰਲਜ਼ ਦਾ ਸਾਲਾਨਾ ਸਮਾਰੋਹ ਅੱਜ ਕਰਵਾਇਆ ਗਿਆ, ਜਿਸ ਵਿੱਚ ਸਾਡੇ ਹਲਕੇ ਦੇ ਐਮ ਐਲ ਏ ਸਾਹਿਬ ਬਤੌਰ ਮੁੱਖ ਮਹਿਮਾਨ ਸ਼ਾਮਲ ਹੋਏ, ਸਾਡੇ ਜ਼ਿਲ੍ਹੇ ਦੇ ਅਧਿਕਾਰੀ ਮੈਡਮ ਮਮਤਾ ਖਾਣਾ ਸੇਠੀ ਜੀ ਅਤੇ ਸਰਦਾਰ ਚਮਕੌਰ ਸਿੰਘ ਸਿੱਧੂ ਜੀ ਸ਼ਾਮਲ ਹੋਏ, ਬਾਕੀ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਉਹ ਸ਼ਾਮਲ ਹੋਏ। ਅੱਜ ਜਿੱਥੇ ਬੱਚਿਆਂ ਦਾ ਕਲਚਰਲ ਪ੍ਰੋਗਰਾਮ ਸੀ, ਜਿਹਦੇ ਵਿੱਚ ਵੱਖ-ਵੱਖ ਸਟੇਟਾਂ ਦੇ ਵੰਨਗੀਆਂ ਪੇਸ਼ ਕੀਤੀਆਂ ਗਈਆਂ ਬੱਚਿਆਂ ਵੱਲੋਂ, ਉਸ ਦੇ ਨਾਲ ਨਾਲ ਅੱਜ ਇੱਕ ਨਵੀਂ ਬਣੀ ਫਿਜ਼ਿਕਸ ਅਤੇ ਕੈਮਿਸਟਰੀ ਲੈਬ ਆ ਜਿਹੜੀ, ਉਹ ਮਾਨਯੋਗ ਐਮ ਐਲ ਏ ਸਾਹਿਬ ਵੱਲੋਂ ਉਸ ਦਾ ਉਦਘਾਟਨ ਕੀਤਾ ਗਿਆ, ਬੱਚਿਆਂ ਨੂੰ ਸਮਰਪਿਤ ਕੀਤੀ ਗਈ ਉਹ ਲੈਬ। ਨਾਲ ਜਿਹੜੇ ਪਿਛਲੇ ਸਾਲ ਦੇ ਫਸਟ, ਸੈਕਿੰਡ, ਥਰਡ ਆਉਣ ਵਾਲੇ ਬੱਚੇ ਸੀਗੇ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਵੱਖ-ਵੱਖ ਪ੍ਰਾਪਤੀਆਂ, ਸਹਿ ਵਿੱਦਿਅਕ ਗਤੀਵਿਧੀਆਂ, ਖੇਡਾਂ ਅਤੇ ਹੋਰ ਮੁਕਾਬਲਿਆਂ ਦੇ ਵਿੱਚ ਜ਼ਿਲ੍ਹਾ ਪੱਧਰ 'ਤੇ, ਸਟੇਟ ਪੱਧਰ 'ਤੇ ਜਿਨ੍ਹਾਂ ਬੱਚਿਆਂ ਨੇ ਪੁਜ਼ੀਸ਼ਨਾਂ ਪ੍ਰਾਪਤ ਕੀਤੀਆਂ ਨੇ, ਉਹਨਾਂ ਬੱਚਿਆਂ ਨੂੰ ਵੀ ਅੱਜ ਸਨਮਾਨਿਤ ਕੀਤਾ ਗਿਆ, ਤਾਂ ਜੋ ਕਿ ਬੱਚਿਆਂ ਦੀ ਹੌਸਲਾ ਅਫਜ਼ਾਈ ਹੋ ਸਕੇ। ਅਸੀਂ ਬੜੇ ਮਾਣ ਨਾਲ ਕਹਿ ਸਕਦੇ ਹਾਂ ਵੀ ਸਾਡੇ ਸਕੂਲ ਦੇ ਲਗਾਤਾਰ ਚਾਰ ਸਾਲ ਹੋ ਚੁੱਕੇ ਨੇ ਕਿ ਹਰ ਸਾਲ ਵਿਦਿਆਰਥੀ ਮੈਰਿਟ ਦੇ ਵਿੱਚ ਆਉਂਦੇ ਨੇ ਅਤੇ ਇਹ ਵੀ ਵਾਅਦਾ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਸਕੂਲ ਅਕਾਦਮਿਕ ਅਤੇ ਬਾਕੀ ਖੇਤਰਾਂ ਦੇ ਵਿੱਚ ਇਸੇ ਤਰੀਕੇ ਨਾਲ ਪ੍ਰਾਪਤੀਆਂ ਕਰਦਾ ਰਹੇਗਾ। ਮੈਂ ਇਸ ਮੌਕੇ 'ਤੇ ਸਾਡੇ ਸਾਰੀ ਸਮੁੱਚੀ ਟੀਮ, ਖਾਸ ਕਰਕੇ ਮੇਰੇ ਸਟਾਫ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ। ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਇਸ ਫੰਕਸ਼ਨ ਨੂੰ ਇਸ ਲੈਵਲ ਤੱਕ ਲੈ ਕੇ ਜਾਣ ਦੇ ਲਈ। ਸਾਡੇ ਬੱਚਿਆਂ ਨੂੰ ਲਗਭਗ ਢਾਈ ਸੌ ਬੱਚਾ ਇਸ ਪ੍ਰੋਗਰਾਮ, ਕਲਚਰਲ ਪ੍ਰੋਗਰਾਮ ਦੇ ਵਿੱਚ ਪਾਰਟੀਸਪੇਟ ਕੀਤਾ ਸੀ ਅਤੇ ਕੋਈ ਵੀ ਬੱਚਾ ਰਿਪੀਟ ਨਹੀਂ ਸੀਗਾ, ਸਾਰੇ ਬੱਚਿਆਂ ਨੇ ਸਿੰਗਲ ਆਈਟਮ ਕੀਤੀ ਸੀਗੀ। ਤਾਂ ਇੰਨੇ ਬੱਚਿਆਂ ਨੂੰ ਤਿਆਰ ਕਰਨਾ, ਡਰੈਸਸ ਤਿਆਰ ਕਰਨੀਆਂ, ਨਾਲ ਅੱਜ ਇੱਕ ਕਲਾ ਪ੍ਰਦਰਸ਼ਨੀ ਵੀ ਬੱਚਿਆਂ ਵੱਲੋਂ ਲਾਈ ਗਈ ਸੀਗੀ, ਜਿਹਦੇ 'ਚ ਬੱਚਿਆਂ ਨੇ ਜੋ ਆਰਟ ਦਾ ਕੰਮ ਕੀਤਾ ਉਹ ਵਾਕਈ ਦੇਖਣ ਯੋਗ ਕੰਮ ਸੀਗਾ। ਤਾਂ ਮੈਂ ਸਾਰੇ ਨਗਰ ਨਿਵਾਸੀਆਂ ਦਾ, ਮਾਤਾ ਪਿਤਾ ਦਾ, ਜਿਨ੍ਹਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚ ਕੇ ਸਾਡੇ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ।
ਸਾਡੇ ਘੱਗਰੇ ਦੀ ਗੱਲੇ ਬਹਿ ਜਾ ਬਹਿ ਜਾ, ਘੱਗਰੇ ਦੀ ਗੱਲੇ ਬਹਿ ਜਾ ਬਹਿ ਜਾ, ਮਾਰ ਲੈਣਾ ਬਾਜੇ ਦੀ ਨਾ ਦੇਸ਼ ਦਵਾਬ ਦੀ, ਗਿੱਧੇ ਵਿੱਚ।
ਨੱਚੇ ਜੱਟੀ ਚੜ੍ਹਦੇ ਪੰਜਾਬ ਦੀ, ਗਿੱਧੇ ਵਿੱਚ ਨੱਚੇ ਜੱਟੀ ਚੜ੍ਹਦੇ ਪੰਜਾਬ ਦੀ, ਗਿੱਧੇ ਵਿੱਚ ਨੱਚੇ ਜੱਟੀ ਚੜ੍ਹਦੇ ਪੰਜਾਬ ਦੀ, ਗਿੱਧੇ।
ਹਾਂਜੀ, ਮੈਂ ਮਮਤਾ ਖੁਰਾਨਾ ਸੇਠੀ, ਜ਼ਿਲ੍ਹਾ ਸਿੱਖਿਆ ਅਫਸਰ, ਸੈਕੰਡਰੀ ਸਿੱਖਿਆ, ਬਠਿੰਡਾ। ਅੱਜ ਮੈਂ ਰਾਮਪੁਰਾ ਮੰਡੀ ਦੇ Government Senior Secondary School Girls 'ਚ ਇਸ ਫੰਕਸ਼ਨ 'ਚ ਪਾਰਟੀਸਪੇਟ ਕੀਤਾ। ਮੈਨੂੰ ਬਹੁਤ ਵਧੀਆ ਲੱਗਿਆ। ਜੋ ਇੱਥੋਂ ਦੇ ਪ੍ਰਿੰਸੀਪਲ ਸਾਹਿਬ ਨੇ ਜੋ ਤਿਆਰੀਆਂ ਕਰਵਾਈਆਂ ਸੀ, ਇੱਕ ਡਾਇਰੈਕਸ਼ਨ ਦੇ ਕਰਕੇ, ਜੋ ਅਧਿਆਪਕਾਂ ਦੀ ਮਿਹਨਤ ਸੀ, ਉਹ ਕਾਬਿਲੇ ਤਾਰੀਫ ਸੀਗੀ। ਔਰ ਇਸ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ 'ਤੇ ਸਾਡੇ ਬਹੁਤ ਹੀ ਮਾਨਯੋਗ ਹਰਮਨ ਪਿਆਰੇ ਐਮ ਐਲ ਏ ਸਾਹਿਬਾਨ ਸ਼੍ਰੀ ਬਲਕਾਰ ਸਿੰਘ ਜੀ ਸਿੱਧੂ ਜੀ ਨੇ ਵੀ ਪਾਰਟੀਸਪੇਟ ਕੀਤਾ। ਉਹਨਾਂ ਨੇ ਵੀ ਜੋ ਆਸ਼ੀਰਵਾਦ ਦਿੱਤਾ, ਉਹ ਦਿਲੋਂ, ਤਹਿ ਦਿਲੋਂ ਦਿੱਤਾ ਗਿਆ ਸੀਗਾ ਔਰ ਉਹ ਵਾਕਿਆ ਹੀ ਬੱਚਿਆਂ ਦੀ ਮਿਹਨਤ ਦੇ ਅਕੋਰਡਿੰਗ ਸੀ। ਸੋ ਬੱਚਿਆਂ ਦੀ ਜਿਹੜੀ ਕਲਾਕਾਰੀ ਅਸੀਂ ਦੇਖੀ ਹੈ ਇੱਥੇ, ਜੋ ਕੰਮ ਦੇਖਿਆ ਬੱਚਿਆਂ ਦਾ, ਉਹ ਇੱਕ ਖੇਤਰ 'ਚ ਨਹੀਂ ਹੈ, ਬਲਕਿ ਹਰ ਖੇਤਰ 'ਚ ਬੱਚਿਆਂ ਨੇ ਮੱਲਾਂ ਮਾਰੀਆਂ ਅਤੇ ਮੈਂ ਵਿਸ਼ਵਾਸ ਕਰਦੀ ਹਾਂ ਕਿ ਜਿੱਥੇ ਕਲਾ ਦੇ ਖੇਤਰ 'ਚ ਬੱਚੇ ਅੱਗੇ ਜਾ ਰਹੇ ਹੈ ਟੀਮ ਦੇ ਡਾਇਰੈਕਸ਼ਨ ਦੇ ਵਿੱਚ, ਉੱਥੇ ਮੈਨੂੰ ਲੱਗਦਾ ਕਿ ਅਕੈਡਮਿਕਸ ਦੇ ਵਿੱਚ ਵੀ ਜਿਹੜਾ ਸਾਡਾ ਸਕੂਲ ਹੈ, ਉਹ ਪਹਿਲੇ ਨੰਬਰ 'ਤੇ ਹੋਵੇਗਾ ਔਰ ਇੱਕ ਦਿਨ ਹੋਏਗਾ ਜਿਸ ਦਿਨ ਸਟੇਟ 'ਚੋਂ ਇਸ ਸਕੂਲ ਦੀਆਂ ਪੋਜੀਸ਼ਨਸ ਪਹਿਲੇ ਪਹਿਲੇ ਨੰਬਰ 'ਤੇ ਹੋਣਗੀਆਂ। ਸੋ ਬੱਚਿਆਂ ਨੇ ਵਾਅਦਾ ਵੀ ਕਰਿਆ ਮੇਰੇ ਨਾਲ ਕਿ ਜੋ ਫਸਟ ਮੈਰਿਟਸ ਹੋਣਗੀਆਂ ਸਟੇਟਸ ਦੀਆਂ, ਉਹ ਸਾਡੇ ਸਕੂਲ ਦੀਆਂ ਹੋਣਗੀਆਂ। ਸੋ ਇਹ ਬਹੁਤ ਕਾਬਲੇ ਤਾਰੀਫ, ਬੱਚਿਆਂ ਦਾ ਕੌਨਫੀਡੈਂਸ ਉਹ ਇਸ ਟੀਮ ਨੇ ਪੈਦਾ ਕੀਤਾ ਹੈ, ਉਹ ਵਾਕਈ ਦੇਖ ਕੇ ਦਿਲ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਹੈਗਾ। ਸੋ ਇੱਥੋਂ ਦੇ ਪ੍ਰਿੰਸੀਪਲ ਸਾਹਿਬ ਔਰ ਇੱਥੋਂ ਦਾ ਸਟਾਫ ਵਾਕਿਆ ਹੀ ਵਧਾਈ ਦਾ ਪਾਤਰ ਹੈ। ਜੇ ਸਾਡੇ ਸਕੂਲ, ਸਰਕਾਰੀ ਸਕੂਲ ਇਸੇ ਤਰ੍ਹਾਂ ਤਰੱਕੀ ਕਰਦੇ ਗਏ ਤਾਂ ਉਹ ਦਿਨ ਦੂਰ ਨਹੀਂ ਜਿਸ ਦਿਨ ਸਾਡੀ ਸਰਕਾਰ ਦਾ ਜੋ ਸੁਪਨਾ ਹੈ ਕਿ ਸਾਡੇ ਸਰਕਾਰੀ ਸਕੂਲ ਅੱਗੇ ਵਧਣਗੇ, ਉਹ ਪੂਰਾ ਹੁੰਦਾ ਨਜ਼ਰ ਆ ਰਿਹਾ। ਸੋ ਆਪਾਂ ਸਾਰੇ ਰਲ ਕੇ ਇਸੇ ਤਰ੍ਹਾਂ ਕੋਸ਼ਿਸ਼ ਕਰੀਏ ਅਤੇ ਦਿਲੋਂ ਦੁਆਵਾਂ ਦਈਏ ਇਸ ਤਰ੍ਹਾਂ ਦੇ ਅਧਿਆਪਕਾਂ ਨੂੰ, ਇਸ ਤਰ੍ਹਾਂ ਦੇ ਪ੍ਰਿੰਸੀਪਲਸ ਨੂੰ ਕਿ ਉਹ ਆਪਣੀ ਮੰਜ਼ਿਲ 'ਤੇ ਪਹੁੰਚਣ ਲਈ ਕਦਮ ਦਰ ਕਦਮ ਅੱਗੇ ਵਧਦੇ ਜਾਣ। ਸੋ ਇਹ ਸਕੂਲ ਜੋ ਹੈ, ਇੱਕ ਪ੍ਰੇਰਨਾ ਦਾ ਸਰੋਤ ਹੈ। ਮੈਨੂੰ ਲੱਗਦਾ ਕਿ ਬਾਕੀ ਵੀ ਆਸ-ਪਾਸ ਦੇ ਇਲਾਕੇ ਦੇ ਲੋਕ ਇੱਥੋਂ ਪ੍ਰੇਰਨਾ ਲੈ ਕਰਕੇ ਆਪਣੇ ਬੱਚਿਆਂ ਦਾ ਦਾਖਲਾ ਵੱਧ ਤੋਂ ਵੱਧ ਇਸ ਸਕੂਲ ਵਿੱਚ ਕਰਵਾਉਣਗੇ, ਤਾਂ ਜੋ ਵੱਧ ਤੋਂ ਵੱਧ ਜੋ ਸਰਕਾਰੀ ਸਹੂਲਤਾਂ ਦਾ ਫਾਇਦਾ ਵੀ ਲੈ ਸਕਣਗੇ ਬੱਚੇ ਅਤੇ ਜ਼ਿੰਦਗੀ ਦੇ ਹਰ ਖੇਤਰ ਦੇ ਵਿੱਚ ਅੱਗੇ ਵੱਧ ਸਕਣਗੇ। ਧੰਨਵਾਦ ਜੀ।